ਫੇਸਬੁੱਕ ਅਤੇ YouTube channel ਤੇ khabarnama ਨਾਲ ਜੁੜੇ ਹੋਏ ਸਾਰੇ ਸਰੋਤਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਸੋ ਕੱਲ ਇੱਕ ਨਾ ਜਿਹੜਾ ਰਾਤ ਇੱਕ ਵਾਰ ਇੱਥੇ ਕੰਮ ਰੁਕਾਇਆ ਗਿਆ ਸੀ, ਹੁਣ ਦੁਬਾਰਾ ਸ਼ੁਰੂ ਕਰਾਇਆ ਗਿਆ ਹੈਗਾ।
ਜੀ, ਕੱਲ ਜਦੋਂ ਤੋਂ ਮੋਰਚਾ ਸਟਾਰਟ ਹੋਇਆ ਉਦੋਂ ਤੋਂ ਸਾਰੇ ਕੰਮ ਦੀ ਨਿਗਰਾਨ
ਜਿਹੜਾ ਹੈਗਾ ਮੌਕੇ ਤੇ ਪਹੁੰਚ ਕੇ ਨਿਗਰਾਨੀ ਕੀਤੀ। ਅੱਜ ਵੀ ਇੱਥੇ ਮੋਰਚੇ ਦੇ ਆਗੂ, ਵੱਖ-ਵੱਖ ਆਗੂ ਇੱਥੇ ਪਹੁੰਚੇ ਆ। ਅ ਜਿਹੜਾ ਕੰਮ ਦਾ ਜਿਹੜਾ ਜਾਇਜ਼ਾ ਲਿਆ, ਰੋਜ਼ਾਨਾ ਹੀ ਜਿਹੜਾ ਜਾਇਜ਼ਾ ਲੈਂਦੇ ਸੀ, ਕਿਉਂਕਿ ਇੱਥੇ ਦਰਖਤ ਕਾਫੀ ਲੱਗੇ ਹੋਏ ਸਨ, ਉਹਨਾਂ ਨੂੰ ਬਚਾਇਆ ਗਿਆ, ਸੰਘਰਸ਼ ਕੀਤਾ ਗਿਆ। ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ ਭੁਪਿੰਦਰ ਸਿੰਘ ਜੀ। ਅ, ਆਪਾਂ ਗੱਲ ਕਰੀਏ ਤਾਂ ਅ, ਤੁਸੀਂ ਇੱਕ ਕਿਸਾਨ ਹੋ, ਇਹਦੇ ਨਾਲ ਫਰਕ ਕਿੰਨਾ ਕੁ ਪੈਂਦਾ ਜੇਕਰ ਇਹਦੀ ਸੀਪੇਜ ਘਟਦੀ ਹੈ ਤਾਂ ਉਹਨੇ?
ਜੇ ਸੀਪੇਜ ਘਟਦੀ ਹੈ ਤਾਂ ਬਹੁਤ ਆਪਣੇ ਵਾਸਤੇ ਜਿਹੜੀ ਮਾੜੀ ਗੱਲ ਹੈ, ਕਿਉਂਕਿ ਆਪਣਾ ਜਿਹੜਾ ਗਾਂਹ ਵਾਲਾ ਭਵਿੱਖ ਆ ਬੱਚਿਆਂ ਦਾ, ਪਾਣੀ ਦੀ ਫਰੀਦਕੋਟ ਵਾਸਤੇ ਪਹਿਲਾਂ ਹੀ ਬਹੁਤ ਕਿੱਲਤ, ਜਿਹਦੇ ਕਰਕੇ ਇਹ ਤਿੰਨ ਸਾਲ ਤੋਂ ਸੰਘਰਸ਼ ਲੜਿਆ ਗਿਆ। ਪਰ ਜਿੰਨਾ ਵੀ ਆਪਾਂ ਉਸ ਸੰਘਰਸ਼ ਦੇ ਦੌਰਾਨ ਪਾਇਆ, ਕਿਉਂਕਿ ਟੋਟਲ ਨਹਿਰ ਬਣੀ ਹੈ, ਕਿਤੇ ਕਿਸੇ ਨੇ ਕੋਈ ਸਮਝੌਤਾ ਨਹੀਂ ਕੀਤਾ। ਉਹ ਸੰਘਰਸ਼ ਦੀ ਬਦੌਲਤ ਹੀ ਆ ਜੇ ਆਪਾਂ ਇਹ ਬੈੱਡ ਇੱਟਾਂ ਦਾ ਕਿਰਾਇਆ, ਸੀਪੇਜ ਬਿੱਲ ਲਏ ਆ, ਅਹ ਕੁਛ ਚੀਜ਼ਾਂ ਜਿਹੜੇ ਆ ਮਜ਼ਦੂਰ ਆ ਜਾਂ ਠੇਕੇਦਾਰਾਂ ਵੱਲੋਂ ਕਈ ਵਾਰੀ ਅਣਗਹਿਲੀ ਕੀਤੀ ਜਾਂਦੀ ਹੈ। ਇਸੇ ਕਰਕੇ ਕਮੇਟੀ ਬਣਾ ਕੇ ਲਗਾਤਾਰ ਇਹ ਤੇ ਨਿਗਾਹ ਰੱਖ ਰਹੇ ਆ। ਸਾਰੇ ਹੀ ਸ਼ਹਿਰ ਵਾਸੀਆਂ ਦਾ ਜਿਨ੍ਹਾਂ ਨੇ ਲਗਾਤਾਰ ਇਹ ਤੇ ਨਿਗਾਹ ਰੱਖ ਕੇ ਚੁਕੰਨਾ ਰੱਖਿਆ ਕਮੇਟੀ ਨੂੰ ਵੀ, ਤੇ ਕਮੇਟੀ ਵੀ ਆਪਦਾ ਡੇਲੀ ਇੱਥੇ ਆਪਦੀ ਜ਼ਿੰਮੇਵਾਰੀ ਨਿਭਾਉਂਦੀ ਹੈ। ਉਹ ਜੇ ਕੋਈ ਉਹ 'ਚ ਮਾੜੀ ਮੋਟੀਆਂ ਕਮੀਆਂ ਪੇਸ਼ੀਆਂ ਆਈਆਂ ਤਾਂ ਉਹ ਦੂਰ ਕਰਾਈਆਂ ਗਈਆਂ। ਮਹਿਕਮੇ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ ਦਿੱਕਤ ਨਹੀਂ ਆਈ ਕੰਮ ਦੇ ਵਿੱਚ। ਕੋਈ ਲੇਬਰ ਤੋਂ ਜਾਂ ਕੋਈ ਉਨੀ ਇੱਕੀ ਹੁੰਦੀ ਹੈ ਕਿਤੇ, ਤੇ ਉਹਨੂੰ ਨਾਲ ਦੀ ਨਾਲ ਹੱਲ ਕੀਤਾ ਗਿਆ।
ਤੇ ਦਰਖਤਾਂ ਦਾ ਕਿੰਨਾ ਘਟਾ ਦਾ ਬਚਾ ਰਿਹਾ ਇਸ ਵਾਰ ਜਿਹੜਾ ਵੇਖਿਆ ਗਿਆ?
ਦਰਖਤਾਂ ਦਾ ਬਹੁਤ ਵੱਡੇ ਪੱਧਰ ਤੇ ਬਚਾ ਰਿਹਾ ਜੀ। ਜਿੱਥੇ ਅੱਗੇ ਏਡੀ ਵੱਡੀ ਨਹਿਰ ਬਣੀ, ਇੱਕ ਵੀ ਦਰਖਤ ਨਹੀਂ ਛੱਡਿਆ ਗਿਆ। ਫਰੀਦਕੋਟ ਦੇ ਵਿੱਚ ਵੱਡੀ ਦਰਖਤਾਂ ਦੀ ਜਿਹੜੀ ਆਪਾਂ ਮੰਗ ਰੱਖ ਕੇ ਚੱਲੇ ਸੀ, ਉਹ ਮੰਗ ਆਪਣੀ ਮੰਨੀ ਗਈ ਹੈ। ਕੋਈ ਵੀ ਜਿਹੜਾ ਆਪਣਾ ਵੱਡਾ ਦਰਖਤ ਉਹ ਨਹੀਂ, ਜਿਹੜਾ ਕੋਈ ਜਮਾਂ ਹੀ ਵਿੱਚ ਕੁਦਰਤੀ ਉੱਗਰੀ ਜੜੀ ਬੂਟੀ ਸੀ ਜਾਂ ਕੋਈ ਸੀ, ਉਹ ਜਿੱਥੇ ਵਿੱਚ ਆਉਂਦਾ ਸੀ, ਉਹ ਆਪਾਂ ਵੀ ਮੰਨਿਆ ਵੀ ਇਹ ਜੇ ਕੰਮ ਕਰਾਉਣਾ ਹੈ ਤਾਂ ਉਹ ਕੁਛ ਨਾ ਕੁਛ ਦਰਖਤ ਤਾਂ ਜਾਣੇ ਸੀ, ਪਰ ਵੱਡੀ ਪੱਧਰ ਤੇ ਜਿਹੜਾ ਦਰਖਤ ਆਪਣੇ ਫਰੀਦਕੋਟ ਤੋਂ ਬਚਾਇਆ।
ਸੋ ਅ, ਜਿਵੇਂ ਕਿ ਅ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਅ, ਪ੍ਰਧਾਨ ਨੇ, ਉਹਨਾਂ ਵੱਲੋਂ ਜਿਹੜਾ ਆਪਣੇ ਵਿਚਾਰ ਦਿੱਤੇ ਗਏ ਨੇ ਕਿ ਅ, ਜਿਹੜਾ ਪਾਣੀ ਦਾ ਬਚਾਉਣਾ ਬਹੁਤ ਜ਼ਰੂਰੀ ਸੀਗਾ, ਅ, ਕਿਉਂਕਿ ਸੀਪੇਜ ਦੇ ਨਾਲ ਪਾਣੀ ਦਾ ਸੀਗਾ, ਪਰ ਕਹਾ- ਕਾਫੀ ਹੱਦ ਤੱਕ ਜਿਹੜੀ ਹੈਗੀ ਆ ਸੀਪੇਜ ਅ, ਕਹਿ ਸਕਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੀਪੇਜ ਦਾ ਪਤਾ ਲੱਗ ਸਕੇਗਾ, ਕਿਉਂਕਿ ਸਾਈਡਾਂ ਦੇ ਉੱਪਰ ਜਿਹੜੀ ਹੈਗੀ ਆ ਇੱਕ ਲੇਅਰ ਪਾਈ ਗਈ ਆ, ਥੱਲੇ ਜਿਹੜਾ ਹੈਗਾ ਖੜਵੰਚਾ ਇੱਟਾਂ ਦਾ ਲੱਗਣਾ ਹੈਗਾ ਤੇ ਸਾਰੀਆਂ ਇੱਟਾਂ ਹੀ ਲੱਗਣੀਆਂ ਹੈਗੀਆਂ, ਕਿਉਂਕਿ ਪਲ ਪਲ ਤੇ ਤੁਹਾਨੂੰ ਦਿਖਾਉਂਦੇ ਰਿਹਾ ਕਰਾਂਗੇ। ਅਹ ਜਿਹੜੀ ਇਹ ਰਾਤ ਸਮੇਂ ਜਿਹੜੀ ਇਹ ਮਸ਼ੀਨ ਸੀ ਇਹ ਬੰਦ ਕਰਵਾਈ ਗਈ ਸੀ ਸੀਗੀ ਤੇ ਜਿਹੜਾ ਹੁਣ ਦੁਬਾਰਾ ਫੇਰ ਇਹ ਕੰਮ ਸ਼ੁਰੂ ਕਰਾਇਆ ਗਿਆ ਹੈਗਾ। ਵਿਚਾਲੇ ਜਿਹੜੇ ਹੈਗਾ ਅਹ ਡੱਬੇ ਟਾਈਪ ਜਿਹੜੀਆਂ ਚੀਜ਼ਾਂ ਅਹ ਜਿਹੜਾ ਬਣਾਇਆ ਜਾ ਰਿਹਾ ਸੀ, ਉਹਦੇ ਉੱਪਰ ਜਿਹੜਾ ਉਸ ਤੋਂ ਬਾਅਦ ਇੱਟਾਂ ਲੱਗਣਗੀਆਂ ਤੇ ਇਹ ਜਿਹੜਾ ਕੰਮ ਹੈਗਾ ਨਿਰੰਤਰ ਜਾਰੀ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਅਠਾਈ ਤਰੀਕ ਤੱਕ ਅਠਾਈ ਤਰੀਕ ਤੱਕ ਜਿਹੜਾ ਇਹਨਾਂ ਵੱਲੋਂ ਕੰਮ ਇਹ ਜਿਹੜਾ ਹੈਗਾ ਨਿਬੇੜਨਾ ਹੈਗਾ, ਅਹ ਕਿਉਂਕਿ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਠੇਕੇਦਾਰਾਂ ਵੱਲੋਂ ਕੰਮ ਸ਼ੁਰੂ ਕੀਤਾ ਗਿਆ ਹੈਗਾ। ਅਹ ਫਰੀਦਕੋਟ ਦੇ ਵਿੱਚ ਜਿਵੇਂ ਐਂਟਰ ਕਰਦੀ ਨਹਿਰ ਤੇ ਉੱਥੋਂ ਜਿਹੜਾ ਕੰਮ ਸ਼ੁਰੂ ਕੀਤਾ ਗਿਆ ਸੀਗਾ ਤੇ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ ਨਹਿਰ ਦੇ ਵਿੱਚ ਜਿਹੜਾ ਹੈਗਾ ਪੱਕੇ ਕਰਨ ਦਾ ਕੰਮ ਹੈਗਾ, ਉਸ ਨਾਲ ਜੋ ਸਹਿਮਤੀ ਬਣੀ ਹੈ ਉਸੇ ਆਧਾਰ ਤੇ ਜਾਂ ਜਿਹੜਾ ਮੈਪ ਤਿਆਰ ਕੀਤਾ ਉਸੇ ਆਧਾਰ ਤੇ ਕੀਤਾ ਜਾਵੇ, ਸੀਪੇਜ ਦਾ ਖਾਸ ਕਰਕੇ ਪ੍ਰਬੰਧ ਕੀਤਾ ਜਾਵੇ, ਕਿਉਂਕਿ ਸੀਪੇਜ ਦੀ ਮੰਗ ਅਤੇ ਜਿਹੜਾ ਹੈਗਾ ਦਰਖਤਾਂ ਦੀ ਮੰਗ ਨੂੰ ਲੈ ਕੇ ਮੋਰਚਾ ਸੰਘਰਸ਼ ਕਰ ਰਿਹਾ ਸੀਗਾ, ਕਿਉਂਕਿ ਨਹਿਰਾਂ ਦੀ ਖਸਤਾ ਹਾਲਤ ਕਾਫੀ ਸੀਗੀ। ਸਾਰੇ ਫਰੀਦਕੋਟ ਲੋਕੀ ਵੀ ਜਾਣਦੇ ਸੀ ਕਿ ਸਮੱਸਿਆ ਆ ਸਕਦੀ ਹੈ, ਪਰ ਜਿਵੇਂ ਕਿ ਪਿਛਲੇ ਪਾਸੇ ਜਿਹੜੀਆਂ ਨਹਿਰਾਂ ਪੱਕੀਆਂ ਹੋਈਆਂ ਸੀ ਉਹ ਬਿਲਕੁਲ ਨਹਿਰ ਫਾਈਬਰ ਪਾ ਕੇ ਜਿਹੜੀਆਂ ਪੱਕੀਆਂ ਕਰ ਦਿੱਤੀਆਂ ਗਈਆਂ, ਜਿਹਦਾ ਸੀਪੇਜ ਦੀ ਕਾਰਨ ਬਹੁਤ ਘੱਟ ਜਾਣੇ, ਪਾਣੀ ਦਾ ਲੈਵਲ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਨੀਵਾਂ ਜਾ ਸਕਦਾ ਸੀ। ਪਰ ਇੱਥੇ ਸੰਘਰਸ਼ ਚੱਲਿਆ ਤੇ ਕੁਝ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਸੀਪੇਜ ਘਟੂ ਜ਼ਰੂਰ, ਇਹ ਨਹੀਂ ਵੀ ਜਮਾਂ ਨਹੀਂ ਆਪਾਂ ਕਹਿ ਸਕਦੇ ਵੀ ਸੀਪੇਜ ਨਹੀਂ ਘਟੇਗੀ, ਪਰ ਆਉਣ ਵਾਲਾ ਸਮਾਂ ਦੱਸੇਗਾ ਵੀ ਕਿੰਨੀ ਕੁ ਸੀਪੇਜ ਘਟਦੀ ਹੈ ਜਾਂ ਉਸੇ ਤਰ੍ਹਾਂ ਹੀ ਰਹਿੰਦਾ ਹੈਗਾ ਜਿਵੇਂ ਪਾਣੀ ਪਹਿਲਾਂ ਸੀਗਾ, ਪਾਣੀ ਦਾ ਲੈਵਲ ਕਿਵੇਂ ਸੀ ਪਹਿਲਾਂ ਉਵੇਂ ਹੀ ਰਹਿੰਦਾ ਜਾਂ ਫਰਕ ਪੈਂਦਾ, ਕਿਉਂਕਿ ਜਦੋਂ ਨਹਿਰਾਂ ਚੱਲਣਗੀਆਂ ਉਸ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਛੇ ਸੱਤ ਮਹੀਨਿਆਂ ਦੇ ਵਿੱਚ ਹੀ ਇਹ ਪਤਾ ਲੱਗ ਪਾਏਗਾ ਕਿ ਕਿੰਨਾ ਕੁ ਇਸ ਚੀਜ਼ ਦਾ ਅਸਰ ਪਿਆ ਹੈਗਾ। ਇੱਕ ਵਾਰ ਜਿਹੜਾ ਹੈਗਾ ਨਹਿਰਾਂ ਦੇ ਉੱਪਰ ਜਿਹੜਾ ਤੁਸੀਂ ਦੇਖ ਸਕਦੇ ਹੋ ਇਹ ਕੰਮ ਜਿਹੜਾ ਸ਼ੁਰੂ ਦੁਬਾਰਾ ਕਰਾ ਦਿੱਤਾ ਗਿਆ ਹੈਗਾ, ਕੱਲ ਰਾਤ ਜਿਹੜਾ ਬੰਦ ਕਰਵਾ ਦਿੱਤਾ ਗਿਆ ਸੀ। ਨਿਗਰਾਨੀ ਕਮੇਟੀ ਵੱਲੋਂ ਲਗਾਤਾਰ ਜਿਹੜਾ ਮੌਕੇ ਤੇ ਪਹੁੰਚ ਕੇ ਕੀਤਾ ਜਾ ਰਿਹਾ, ਵੱਡੀ ਪੱਧਰ ਤੇ ਜਿਹੜਾ ਕੰਮ ਚੱਲ ਰਿਹਾ ਹੈਗਾ, ਜਿਹੜਾ ਅਠਾਈ ਤਰੀਕ ਤੱਕ, ਅਠਾਈ ਫਰਵਰੀ ਤੱਕ ਜਿਹੜਾ ਦੱਸਿਆ ਜਾ ਰਿਹਾ ਹੈਗਾ, ਇਹਨਾਂ ਵੱਲੋਂ ਜਿਹੜਾ ਆਪਣਾ ਕੰਮ ਜਿਹੜਾ ਕੰਪਲੀਟ ਕਰਨਾ ਅਤੇ ਜਿਹੜੀ ਇਸ ਤੋਂ ਬਾਅਦ ਨਹਿਰ ਜਿਹੜੀ ਚਾਲੂ ਕੀਤੀ ਜਾਣੀ ਹੈਗੀ ਆ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਹੁਣ ਰਾਜਸਥਾਨ ਫੀਡਰ ਨਹਿਰ ਆ, ਉਹਦਾ ਮਸਲਾ ਕੀ ਨਿਕਲਦਾ ਉਹ ਵੀ ਤੁਹਾਨੂੰ ਪਲ ਪਲ ਦੀ ਅਪਡੇਟ ਦਿੰਦੇ ਰਵਾਂਗੇ। ਪਰ ਫਿਲਹਾਲ ਇਹ ਸਰਹੰਦ ਫੀਡਰ ਨਹਿਰ ਜਿਹੜੀ ਹੈਗੀ ਇਹਦਾ ਪੱਕੇ ਕਰਨ ਦਾ ਜਿਹੜਾ ਕੰਮ ਇੱਕ ਵਾਰ ਰਾਤ ਰੋਕਿਆ ਹੋਇਆ ਸੀਗਾ ਉਹ ਸ਼ੁਰੂ ਕਰਵਾ ਦਿੱਤਾ ਗਿਆ ਹੈਗਾ। ਤੇ ਅੱਜ ਮੀਟਿੰਗ ਦੀ ਰੱਖੀ ਗਈ ਸੀਗੀ, ਮੀਟਿੰਗ ਦੇ ਵਿੱਚ ਇਹੀ ਸਹਿਮਤੀ ਬਣੀ ਹੈ, ਗੱਲਬਾਤ ਹੋਈ ਸਾਰੇ ਆਗੂਆਂ ਦੀ, ਇਸ ਤੋਂ ਬਾਅਦ ਜਿਹੜਾ ਦੁਬਾਰਾ ਕੰਮ ਸ਼ੁਰੂ ਕਰਾਇਆ ਗਿਆ ਹੈਗਾ। ਤੇ ਸੀਪੇਜ ਦਾ ਵੀ ਖਾਸ ਕਰਕੇ ਥੱਲੇ ਪ੍ਰਬੰਧ ਕੀਤਾ ਜਾ ਰਿਹਾ ਹੈਗਾ, ਸਾਈਡਾਂ ਦੇ ਉੱਪਰ ਵੀ ਬੋਰ ਪਾਏ ਜਾ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਕਿ ਕਿੰਨਾ ਕੁ ਇਸ ਦਾ ਅਸਰ ਪੈਂਦਾ ਤੇ ਕੀ ਨਿਕਲ ਕੇ ਸਿੱਟਾ ਸਾਹਮਣੇ ਆਉਂਦਾ। ਧੰਨਵਾਦ ਦੋਸਤੋ। ਹਾਂ ਬੇਅੰਤ।
ਮੈਨੂੰ ਮੈਨੂੰ ਪਾਓ।